ਜਮਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਂ ਹੈ ਮਹਾਰਾਜ ਜਮਨ ਕਾਲ ਸਤਿ ਬਨਾਇ ਬੇਵਦਾ ਜੋ ਸੁਨਿਦਾਇ ਵਾਰਨ ਤੇ ਕੇ ਅਵਤਾਰਾ ਸ੍ਰੀ ਗੁਰੂ ਸੰਜੀਵ ਹਮਾਰਾ ਨਮਸਕਾਰ ਤੁਸੀਂ ਕੋ ਹਮਾਰੀ ਸਗਲ ਪ੍ਰਦਾਇ ਜਨ ਆਪ ਸਵਾਰੀ ਸੰਕਣ ਕੋ ਚੁਗ ਦੀ ਜੁਗ ਦੀ ਉਸ ਤਰੰ ਕੋ ਪਰ ਮੈਂ ਜਦ ਕੀਓ ਘਟ ਘਟ ਕੇ ਅੰਦਰ ਕੀ ਜਾਣ ਕੋਲੇ ਬ੍ਰੋਤੀ ਪੀ ਉਪਸ਼ਾਨਾ ਚੁੰਡੀ ਤੇ ਕੁੰਚਰਾ ਸੁਨਾ ਸਾਪਰ ਕਿਰਪਾ ਰਸ ਕਰ ਫੁਲਾ ਸੰਤਨ ਪਾਇ ਤੇ ਤੁਸੀਂ ਪਾਇ ਜਾਣ ਕੈ ਸਕੀ ਇਹ ਕਹਿ ਕੇ ਭੀੜ ਵਿਛਾ ਨਾ ਘੱਟ ਘੱਟ ਕੇ ਉਹ ਵਰਕੀ ਜਾਣ ਜਵਾ ਕਰਤ ਕਰਤ ਹੋ ਕਬ ਹੋ ਤੁਮਾ ਮੈਂ ਤੋ ਬੇ ਦਰਦ ਸਭ ਹੂੰ ਜੋ ਤੇ ਬਿਨੈ ਸੁਰ ਸਭ ਤਾਵੈ ਆਪੇ ਆਪਣੀ ਬੁਝਿ ਉਚਾਰਿ ਤਮ ਸਭ ਹੀਖੈ ਰਾਜਨ ਆਣਿ ਜਾਣਿ ਜਾਣਿ ਭੇਦ ਭੇਦੈ ਰਾਜਾਨ ਨਿਰੰਕਾਰ ਨਿਰਮਕਾਰ ਨਿਰਲੰਬੈ ਆਦਿ ਨੀਲਾ ਦੇਹ ਸੰਭਵ ਤਾਂ ਕਾ ਮੂਲ ਉਚਾਰਤ ਬੇਦਾਂ ਜਾ ਕੋ ਤੇ ਨਿਭਾਵਤ ਬੇਦਾਂ। ताको कृपा हरण मार्ग महामुर पर स्तेदना जाने तो महादेव को क्या रिश्तासुनिलंकार का चिंतन हेतु तो <laughs> आप या अपनी मुद्दहेतु ती पर न तो पेन पेन तो हेतु ती तुमरा लगाने जाए प्रसार क्या विषय पर तुम संचार एक रूपनुस रूपारंग तो राव कहिकु पा अंदर जिरा से तल्की निस्पूर्द काम भराई देने को वधाजो

ਨਿਮਰ ਨਾਮ ਤਿਹਾਰੋ ਕਹਾ ਦਾਰ ਦਸ ਦੋਗ ਤੇ ਰਹਾ ਖੜੇ ਕੇ ਤਮੈ ਸਰਨ ਤਿਹਾਰੀ ਆਪ ਹਰ ਦਿਲ ਹੋ ਬਾਲ ਸਰਬ ਤੋਰ ਮੋਹ ਸੁਹਾਇ ਦਸ ਦੋਗ ਤਲ ਹੋ ਬਚਾਈ ਖੜੇ ਕੇ ਤਮੈ ਸਰਨ ਤਿਹਾਰੀ ਆਪ ਹਰ ਦਿਲ ਹੋ ਬਾਰੀ ਸਰਬ ਤੋਰ ਮੋਹ ਸੁਹਾਇ ਦਸ ਦੋਗ ਤਲ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ